ਇੱਕ ਬੁਢੇਪੇ ਦੀ ਆ ਬਿੱਲੀ ਸੀ ਬੁੱਢੀ।
ਅੱਛਾ ਜੀ।
ਬੁੱਢੀ ਹੋ ਗਈ ਬਿੱਲੀ, ਨਾ ਤਾਂ ਬਿੱਲੀ ਤੋਂ ਚੂਹਾ ਫੜਿਆ ਜਾਵੇ
ਹੂੰ।
ਤੇ ਨਾ ਕੋਈ ਰਸੋਈ 'ਚ ਵੜਨ ਦੇਵੇ,
ਹੂੰ।
ਤੇ ਬਿੱਲੀ ਭੁੱਖੀ ਮਰੇ। ਬਿੱਲੀ ਨੇ ਸੋਚਿਆ, ਅੱਜ ਤੈਨੂੰ ਇਹੀ ਸੁਣਾਉਣਾ ਸੀ।
ਅੱਛਾ ਜੀ।
ਅੱਜ ਬਿੱਲੀ ਨੇ ਸੋਚਿਆ ਕਿ ਮੈਂ ਸੁਣਾਉਂਦਾ ਨਹੀਂ ਸੀ, ਮੈਂ ਕਿਹਾ ਚੱਲਣਗੀਆਂ ਇਹ ਸੁਣਾ ਦੇਣਾ, ਇਹ ਛੋਟੀਆਂ ਛੋਟੀਆਂ ਬਹੁਤ ਆ।
ਹੂੰ।
ਤੇ ਬਿੱਲੀ ਨੇ ਸੋਚਿਆ ਵੀ ਜੇ ਮੈਂ ਜੰਗਲ 'ਚ ਜਾਵਾਂ, ਤੇ ਜੰਗਲ 'ਚ ਤਾਂ ਨਾ ਹੋਇਆ ਉੱਥੇ ਖਾਣ ਖੂਨ ਨੂੰ ਫਲਾਟ ਫਲ ਫਲੂਟ ਬਹੁਤ ਹੁੰਦਾ ਜੰਗਲ 'ਚ ਮਿਲ ਜਾ।
ਅੱਛਾ ਜੀ। ਕੁਛ ਨਾ ਕੁਛ ਤਾਂ ਮਿਲ ਹੀ ਜਾਊ।
ਜੰਗਲ ਦੇ ਵਿੱਚ ਤੈਨੂੰ ਦੱਸਦਾ ਕਿ ਮੇਰਾ ਚਾਚਾ ਦੱਸਦਾ ਸੀ, ਫਰਾਂਸ ਵੇਲੇ ਜਾ ਹਿੰਦਗਾ ਸੀ ਉਹ, ਉਹ ਆਂਹਦਾ ਜੰਗਲ 'ਚ ਕੁੱਲ ਚੀਜ਼ ਆ, ਜਿੰਨੀ ਚੀਜ਼ ਆਪਾਂ ਜੇ ਆਪਾਂ ਵੀ ਜੰਗਲ 'ਚੋਂ ਆਏ ਵੇ ਹਾਂ, ਮੁਰਗੇ, ਪਸ਼ੂ, ਕੁੱਲ ਚੀਜ਼ ਜੰਗਲ, ਫਲ ਫਰੂਟ ਜਿੰਨੇ ਆਪਣੇ ਕੋਲ ਇਹ ਜੰਗਲ 'ਚ ਆ ਸਾਰੇ।
ਅੱਛਾ ਜੀ। ਹੂੰ। ਹੂੰ।
ਤੇ ਚੱਲ ਬਈ ਉੱਥੇ ਯਾਰੀ ਕੁਛ ਨਾ ਕੁਛ ਖਾਣ ਨੂੰ ਮਿਲ ਜਾ ਕਰੂ, ਫਲ ਫਰੂਟ ਖਾ ਕੇ ਵੇਲਾ ਪੂਰਾ ਕਰੀ ਜਾਇਆ ਕਰੂੰਗੀ। ਜਾਂ ਕੋਈ ਸ਼ੇਰ ਛੱਪੇ ਮਾਰ ਮੂਰ ਜਾਂਦੇ ਆ, ਉਸ ਅੱਧ ਵਿੱਚ ਜੀ ਛੱਡ ਜਾਂਦੇ ਆ, ਮਾਰ ਕੇ ਖਾ ਚੰਗਾ ਚੰਗਾ ਖਾ ਜਾਂਦੇ ਆ, ਵੀ ਉੱਥੋਂ ਮਾਸ ਮੂਸ ਮਿਲ ਜਾ ਕਰੂ, ਚੱਲ ਟਾਈਮ ਪਾਸ ਹੋਊ ਤੇ ਬੁਢੇਪਾ ਆਪਦਾ ਉੱਥੇ ਗੁਜ਼ਾਰਾਂ।
ਹੂੰ। ਟਾਈਮ ਪਾਸ ਹੋਊ। ਹੂੰ।
ਜਦੋਂ ਉਹ ਤੁਰੀ ਗਈ ਤੁਰੀ ਗਈ, ਥੋੜ੍ਹੀ ਜਿਹੀ ਬਾੜ ਗਾਹਾਂ ਲੰਘੀ ਤੇ ਗਾਹਾਂ ਇੱਕ ਕੁੱਕੜ ਖੜਾ ਕੰਨੀ ਜਿਹੇ ਤੇ ਹੋਇਆ।
ਅੱਛਾ ਜੀ।
ਕੁੱਕੜ ਨੂੰ ਕਹਿੰਦਾ ਤੂੰ ਆ, ਕੁੱਕੜ ਨੂੰ ਕਹਿੰਦੀ ਤੂੰ ਐਂ ਖੜੀ ਆ ਖੜਾ।
ਹੂੰ।
ਉਹ ਆਂਹਦਾ ਮਾਸੀ ਪੁੱਛ ਨਾ, ਮੈਂ ਤਾਂ ਬਾਹਲਾ ਦੁਖੀ ਆ। ਉਹ ਆਂਹਦੀ ਤੂੰ ਕਾਹਤੋਂ ਦੁਖੀ ਆ? ਮੈਂ ਤਾਂ ਬੁਢੇਪੇ ਕੰਨੀਓਂ ਦੁਖੀ ਆ। ਉਹ ਆਂਹਦਾ ਮੈਂ ਵੀ ਬੁਢੇਪੇ ਕੰਨੀਓਂ ਦੁਖੀ ਆ, ਤੂੰ ਕਾਹਤੋਂ?
ਅੱਛਾ ਜੀ।
ਉਹ ਆਂਹਦਾ ਮੇਰਾ ਮਾਲਕ ਸੀ ਬਹੁਤ ਚੰਗਾ
ਹੂੰ।
ਤੇ ਜ਼ਿਮੀਂਦਾਰ ਸੀ ਤੇ ਮੁਰਗਿਆਂ 'ਚ ਮੈਨੂੰ ਰੱਖਿਆ ਸੀ, ਸੇਵਾ ਬੜੀ ਕਰਦਾ ਸੀ, ਊਂ ਚੋਗਾ ਚੁਗੀ ਜਾਣਾ, ਦਾਣੇ ਵੀ ਪਾਉਣੇ, ਛੋਲਿਆਂ ਦੇ ਦਾਣੇ ਪਾਉਣੇ, ਕਦੇ ਕੁਛ ਪਾਉਣੇ।
ਅੱਛਾ ਜੀ। ਹੂੰ।
ਤੇ ਜਦੋਂ ਮੈਂ ਬਾਂਗ ਦਿੰਦਾ ਸੀ, ਉਹ ਪਹਿਲੀ ਬਾਂਗ ਨਾਲ ਉੱਠ ਕੇ ਪੱਠੇ ਪਾਉਂਦਾ ਸੀ, ਦੂਜੀ ਬਾਂਗ ਨਾਲ ਬਲਦ ਜੋੜ ਜਾਂਦਾ ਸੀ।
ਹੂੰ। ਠੀਕ ਹੈ ਜੀ।
ਤੇ ਮੈਂ ਹੋ ਗਿਆ ਬੁੜਾ,
ਹੂੰ।
ਮੇਰਾ ਬੁੜਾ ਹੋਣ ਕਾਰਨ ਇਹ ਤੇ ਮੈਥੋਂ ਆਵਾਜ਼ ਨਹੀਂ, ਬਾਂਗ ਨਹੀਂ ਦਿੱਤੀ ਜਾਂਦੀ, ਆਵਾਜ਼ ਨਹੀਂ ਬਾਹਲੀ ਨਿਕਲਦੀ।
ਅੱਛਾ ਜੀ।
ਤੇ ਆਲਾ ਐਂ ਦਾਣੇ ਚੁੱਕਦੇ ਤੁਰੇ ਫਿਰਦੇ ਸੀ।
ਹੂੰ।
ਤੇ ਇਹ ਆਪਦੇ ਭਰਾ ਨੂੰ ਕਹਿੰਦਾ ਉਹ ਮੇਰਾ ਮਾਲਕ, ਉਹ ਆਂਹਦਾ ਇਉਂ ਕਰ ਓਏ, ਮੁਰਗੀਆਂ ਵੀ ਨਹੀਂ ਆਂਡੇ ਉਂਡੇ ਧਰਦੀਆਂ, ਵੀ ਇਹ ਹੋ ਗਿਆ ਬੁੜਾ, ਨਾ ਤਾਂ ਇਹ ਬਾਂਗ ਦਿੰਦਾ ਆਪਾਂ ਨੂੰ ਉਠਾਉਂਦਾ ਨਹੀਂ, ਉਦੋਂ ਕਿਹੜਾ ਘੜੀਆਂ ਹੁੰਦੀਆਂ ਸੀ।
ਅੱਛਾ ਜੀ। ਹੂੰ।
ਤੇ ਭਈ ਇਹਨੂੰ ਆ ਪਰਸੋਂ ਦੀਵਾਲੀ ਆ ਤੇ ਦੀਵਾਲੀ ਨੂੰ ਇਹਨੂੰ ਬਣਾ ਲਾ, ਤੇ ਮੈਂ ਮੁਰਗਾ ਤੈਨੂੰ ਹੋਰ ਲਿਆ ਦੂੰ ਨਵਾਂ ਪੱਠਾ ਕੋਈ।
ਅੱਛਾ ਜੀ।
ਤੇ ਆਂਹਦਾ ਚਾਚੇ ਕੇ ਗਿਆ ਵਾ ਆਪਣਾ ਟੋਕਾ, ਤੇ ਉਹ ਟੋਕਾ ਕਮਾਦ ਵੀ ਬੜੇ ਟੋਕੇ ਜਲਵੇ ਹੁੰਦੇ, ਤੇ ਟੋਕਾ ਲਿਆਈ।
ਹੂੰ।
ਤੇ ਉਹ ਮੈਂ ਦੇਖਿਆ ਤਾਂ ਲੱਕੜਾਂ ਵੱਢੀ ਜਾਂਦੇ ਸੀ, ਤੇ ਉਹ ਮੋੜਤਾ ਹੋਊ ਤੇ ਉਹਦੀ ਲਿਆ ਕੇ ਧਾਰ ਬਣਾ ਲਈ ਤੇ ਦੀਵਾਲੀ ਵਾਲੇ ਦਿਨ ਬਣਾ ਲਾ ਇਹਨੂੰ।
ਅੱਛਾ ਜੀ। ਠੀਕ ਹੈ ਜੀ।
ਆਂਹਦਾ ਚੰਗਾ। ਆਂਹਦਾ ਜਦੋਂ ਉਹਨਾਂ ਨੇ ਇਹ ਗੱਲ ਕਰੀ ਤੇ ਮੈਨੂੰ ਉਹਦਾ ਪਤਾ ਲੱਗਿਆ ਮਾਰਨਗੇ।
ਵੱਢਣਗੇ ਅੱਜ ਤਾਂ।
ਆਂਹਦਾ ਮਾਸੀ ਮੈਂ ਫਿਰ ਹੌਲੀ ਹੌਲੀ ਚੋਗਾ ਚੁਗਦਾ ਚੁਗਦਾ ਨਿਕਲਿਆ ਆ।
ਹੂੰ।
ਆਂਹਦਾ ਮੈਂ ਕਿਹਾ ਵੀ ਚੱਲ ਜੰਗਲ 'ਚ ਨੂੰ ਜਾਂਦਾ, ਹੁਣ ਜੰਗਲ ਨੂੰ ਮਾਸੀ ਮੈਂ ਚੱਲਿਆ, ਚੱਲ ਉੱਥੇ ਮੇਰਾ ਕੋਈ ਮਾੜਾ ਮੋਟਾ ਟਾਈਮ ਪਾਸ ਹੋਈ ਜਾਊ।
ਹੂੰ।
ਜੋ ਥੋੜ੍ਹਾ ਜਿਹਾ ਉਦੋਂ ਗਾਹਾਂ ਗਏ, ਮੂਹਰੇ ਗਧਾ ਖੜਾ,
ਅੱਛਾ ਜੀ।
ਗਧਾ ਕੰਨ ਜੇ ਸਿੱਟੀ ਖੜਾ। ਗਧੇ ਨੂੰ ਪੁੱਛਿਆ, ਬਿੱਲੀ ਆਂਹਦੀ ਤੂੰ ਐਂ ਖੜਾ? ਉਹ ਆਂਹਦਾ ਪੁੱਛ ਨਾ, ਮੈਂ ਤਾਂ ਬਾਹਲਾ ਦੁਖੀ ਆ। ਤੂੰ ਕਾਹਤੋਂ ਦੁਖੀ ਆ? ਜੰਗਲ ਨੂੰ ਜਾਂਦਾ।
ਹੂੰ।
ਉਹਦੇ ਜੰਗਲ 'ਚ ਅਸੀਂ ਜਾਂਦੇ ਵੀ ਤੈਨੂੰ ਕੀ ਬਿਪਤਾ ਪਈ? ਆਂਹਦਾ ਮੈਂ ਮੇਰਾ ਮਾਲਕ ਸੀ ਧੋਬੀ, ਧੋਬੀ ਵਾਲਾ ਮਾਲਕ ਸੀ, ਬੜਾ ਕੰਮ ਲਿਆ, ਬੜਾ ਭਾਰ ਢੋਇਆ ਧੋਬੀ ਨੇ।
ਹੂੰ। ਹੂੰ।
ਹੁਣ ਮੈਂ ਹੋ ਗਿਆ ਬੁੜਾ, ਬੁੜਾ ਹੋਇਆ ਨਾ, ਧੋਬੀ ਨੇ ਤਾਂ ਮੇਰੇ ਉੱਤੇ ਸੁੱਟ ਤੇ ਲੀੜੇ ਗਿੱਲੇ ਧੋ ਕੇ, ਉਧਰੋਂ ਭਾਰ ਸੀ ਬਾਹਲਾ, ਤੇ ਮੈਂ ਲੀੜੇ ਲੈ ਕੇ ਡਿੱਗ ਪਿਆ।
ਹੂੰ। ਅੱਛਾ ਜੀ।
ਡਿੱਗਿਆ ਤੇ ਧੋਬੀ ਕਹਿੰਦਾ ਵੀ ਇਹਦਾ ਬੁੜਾ ਹੋ ਗਿਆ, ਕੋਈ ਹੋਰ ਲਵਾਂਗੇ।
ਹੂੰ।
ਤੇ ਧੋਬੀ ਨੇ ਮਾਰ ਮਾਰ ਡੰਡੇ ਮੈਨੂੰ ਘਰੋਂ ਕੱਢਤਾ।
ਹੂੰ।
ਹੁਣ ਮੈਂ ਤਾਂ ਜੰਗਲ ਨੂੰ ਜਾਂਦਾ।
ਠੀਕ ਹੈ ਜੀ।
ਉਹ ਆਂਹਦੇ ਚੱਲ ਆ ਜਾ, ਕੋਈ ਨਹੀਂ, ਤੂੰ ਵੀ ਆ ਜਾ।
ਠੀਕ ਹੈ ਜੀ।
ਇਹ ਗਧਾ ਹੋ ਗਿਆ, ਬਿੱਲੀ ਹੋ ਗਈ ਤੇ ਕੁੱਕੜ ਕੁੱਕੜ ਹੋ ਗਿਆ।
ਕੁੱਕੜ ਹੋ।
ਹਾਂ, ਤੇ ਇੱਕ ਚੌਥਾ ਸੀ, ਉਹ ਭੁੱਲ ਗਿਆ ਮੈਂ, ਚਾਰ ਆ, ਉਹਦਾ ਨਹੀਂ ਪਤਾ ਹੁਣ ਕਿਹੜਾ ਸੀ ਚੌਥਾ, ਆਜੂ ਚੇਤੇ। ਚੱਲ ਜਦੋਂ ਇਹ ਗਾਹਾਂ ਗਏ, ਜਾ ਕੇ ਤੇ ਜੰਗ ਗੱਲਾਂ ਕਰਦੇ ਜਾਂਦੇ ਆ, ਇਹ ਕਹਿੰਦੇ, ਬਿੱਲੀ ਕਹਿੰਦੀ ਵੀ ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ ਵੀ ਜੰਗਲਾਂ ਜੰਗਲਾਂ ਦੇ ਵਿੱਚ ਚੋਰ ਰਹਿੰਦੇ ਆ, ਡਾਕੂ, ਵੀ ਉਹਨਾਂ ਦੇ ਹੁੰਦੇ ਆ ਘਰ ਜੇ ਬਣਾਏ ਵੇ ਆ।
ਹੂੰ।
ਤੇ ਉਹ ਕੁੱਕੜ ਨੂੰ ਕਹਿੰਦੀ ਵੀ ਤੂੰ ਦੇਖ ਚੜ੍ਹ ਕੇ ਤਾਂ ਵੀ ਕਿਤੇ ਦੀਂਹਦਾ, ਵੀ ਉੱਥੇ ਚੱਲ ਗਏ ਆਪਾਂ, ਉਹਨਾਂ ਦਾ ਸਮਾਨ ਸਮੂਨ ਖਾਇਆ ਕਰਾਂਗੇ।
ਅੱਛਾ ਜੀ।
ਉਹ ਕੁੱਕੜਾਂ ਦਾ ਵੀ ਮੈਂ ਕਿੱਥੇ ਟੱਕਰਾਂ ਮਾਰੂੰਗਾ, ਤੂੰ ਬਾਹਲੀ ਛੇਤੀ ਚੜ੍ਹੇਗੀ। ਉਹ ਆਂਹਦੀ ਮੈਂ ਤਾਂ ਭੁੱਖੀ ਬਾਹਲੀ ਆ, ਮੇਰੇ ਤਾਂ ਚੂਹੇ ਨੱਚੀ ਜਾਂਦੇ ਆ ਅੰਦਰ, ਮੈਥੋਂ ਚੜ੍ਹਿਆ ਨਹੀਂ ਜਾਂਦਾ।
ਹੂੰ। ਅੱਛਾ ਜੀ।
ਉਹ ਚੰਗਾ ਮੈਂ ਚੜ੍ਹਦਾ। ਕੁੱਕੜ ਹੌਲੀ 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 ਕੁੱਕੜ ਤਾਹਾਂ ਚੜ੍ਹ ਗਿਆ। ਤਾਹਾਂ ਚੜ੍ਹ ਕੇ ਕਹਿੰਦਾ ਬਈ ਹੈਗਾ ਉਹ ਬਣਾਇਆ ਵਿਆ ਉੱਥੇ, ਤੇ ਚਲੋ ਚੱਲ ਗਏ।
ਠੀਕ ਹੈ ਜੀ। ਹੂੰ।
ਫਿਰ ਬਿੱਲੀ ਆਂਹਦੀ ਵੀ ਤੁਸੀਂ ਇੱਥੇ ਰਹੋ, ਮੈਂ ਦੇਖ ਕੇ ਆਉਂਦੀ ਹਾਂ, ਪਤਾ ਲੈ ਕੇ ਆਉਂਦੀ ਹਾਂ ਵੀ ਕਿਹੋ ਜਿਹਾ ਜੁਗਾੜ ਆ।
ਠੀਕ ਹੈ ਜੀ।
ਫਿਰ ਬਿੱਲੀ ਗਈ, ਬਿੱਲੀ ਦੇਖ, ਬਿੱਲੀ ਆਂਹਦੀ ਵੀ ਚਾਰ ਜਾਣੇ ਆ ਚੋਰ, ਚਾਰ ਜਾਣੇ ਆ, ਸਮਾਨ ਸਮੂਨ ਵੀ ਬਥੇਰਾ ਪਿਆ।
ਅੱਛਾ ਜੀ।
ਤੇ ਹੁਣ ਆਪਾਂ ਇਉਂ ਕਰੋ, ਆਪਾਂ ਇੱਕ ਸ਼ਾਇਦ ਕੁੱਤਾ ਸੀ ਯਾਰ, ਆਪਾਂ ਹੁਣ ਇਉਂ ਕਰੀਏ, ਕੋਈ ਡਰਾਊ ਰੂਪ ਬਣਾਈਏ, ਡਰਾਊ ਰੂਪ ਬਣਾ ਕੇ ਤੇ ਉਹਨੂੰ ਡਰਾ ਕੇ ਭਜਾਈਏ, ਫਿਰ ਆਪਣਾ ਉੱਥੇ ਜਗ੍ਹਾ।
ਹੂੰ। ਹੂੰ, ਦਾ ਲੱਗੂ।
ਹਾਂ ਤੇ ਹਾਂ, ਇੱਕ ਬਾਂਦਰ ਆ ਗਿਆ ਸੱਚ, ਬਾਂਦਰ ਰਲ ਗਿਆ ਨਾਲ ਇਹਨਾਂ ਦੇ।
ਹੂੰ। ਹੂੰ।
ਉਹ ਬਾਂਦਰ ਕਹਿੰਦੇ ਰਾਏ ਦਿੱਤੀ, ਬਾਂਦਰ ਕਹਿੰਦਾ ਆਪਾਂ ਹੁਣ ਡਰੂ ਰੂਪ ਬਣਾਓ।
ਠੀਕ ਹੈ ਜੀ।
ਡਰੂ ਰੂਪ ਕੀ ਬਣਾਈਏ? ਮੂਹਰੇ ਸੀ ਛੱਪੜ, ਛੱਪੜ 'ਚ ਬਾਂਦਰ ਕਹਿੰਦਾ ਚਿੱਕ ਨਾਲ ਲਿਬੜੋ ਸਾਰੇ, ਸਾਰੇ ਚਿੱਕ ਨਾਲ ਗਧੇ ਤੋਂ ਲੈ ਕੇ ਲਬੇੜ ਦੇ।
ਹੂੰ। ਅੱਛਾ ਜੀ। ਹੂੰ।
ਲਬੇੜ ਕੇ ਤੇ ਉਹਦੇ ਉੱਤੇ ਆਪਣੇ ਦੇ ਬਹਾਤਾ ਇਹਨੂੰ ਬਿੱਲੀ ਨੂੰ,
ਅੱਛਾ ਜੀ।
ਬਿੱਲੀ ਨੂੰ ਬਹਾਤਾ, ਹਾਂ ਗਧੇ ਤੇ ਬਿੱਲੀ ਨੂੰ ਬਹਾਤਾ ਤੇ ਬਿੱਲੀ ਦੇ ਉੱਤੇ ਕੁੱਕੜ ਨੂੰ ਬਹਾਤਾ ਤੇ ਉਹ ਭੰਨ ਕੇ ਟਾਹਣੀਆਂ ਆਪਦੇ ਹੱਥਾਂ ਨਾਲ ਉਹਨੇ ਫੜਾਤੀਆਂ, ਆਪਦੇ ਹੱਥਾਂ 'ਚ ਹੱਥਾਂ 'ਚ ਫੜ ਲਈਆਂ, ਫੜ ਕੇ ਤੇ ਆਪ ਬਹਿ ਗਿਆ ਗਧੇ ਦੀ ਧੌਣ 'ਤੇ।
ਗਧੇ ਤੇ। ਹੂੰ। ਅੱਛਾ ਜੀ। ਸਾਰਿਆਂ ਹੂੰ। ਠੀਕ ਹੈ ਜੀ।
ਤੇ ਚੰਨ ਦਾ ਚਾਨਣ ਸੀ ਤੇ ਉਹ ਕਹਿੰਦੇ ਹੁਣ ਬੋਲ ਕੱਢੋ, ਉਹ ਆਂਹਦਾ ਵੀ ਇਕੱਠਿਆਂ ਨੇ ਬੋਲਣਾ।
ਹੂੰ। ਠੀਕ ਹੈ ਜੀ।
ਉੱਧਰੋਂ ਦਾ ਗਧਾ ਹੀਂਗਦਾ,
ਹੂੰ।
ਉੱਧਰੋਂ ਬਿੱਲੀ ਬੋਲ ਬੋਲਦੀ ਆ ਬਿਲਕਦੀ ਆ, ਉੱਧਰੋਂ ਕੁੱਕੜ ਆਵਾਜ਼ ਦਿੰਦਾ।
ਹੂੰ।
ਇਹ ਚਾਰਿਆਂ ਦੀ ਆਵਾਜ਼ ਐਂ ਰਲ ਕੇ ਸਾਲਾ ਐਂ ਹੋ ਗਿਆ ਵੀ ਜਿਵੇਂ ਜਿੰਨ ਦੀ ਆਵਾਜ਼ ਹੁੰਦੀ ਆ। ਉਹ ਇਕੱਠਿਆਂ ਨੇ ਆਵਾਜ਼ ਕੱਢੀ,
ਹੂੰ।
ਉਹ ਰੋਟੀ ਬਣਾ ਕੇ ਤੇ ਖਾਣ ਲੱਗੇ ਸੀ।
ਠੀਕ ਹੈ ਜੀ।
ਇੱਕ ਕਹਿੰਦਾ ਭੈਣੋ ਜਿੰਨ ਆ ਗਈ। ਕਿਉਂ? ਉਹਦੇ ਦੱਸਦੇ ਹੁੰਦੇ ਆ ਵੀ ਜਿੰਨ ਕੇ ਐਂ ਆਉਂਦੀ ਆ ਤੇ ਦੇਖੋ ਭਲਾ।
ਹੂੰ।
ਜਦੋਂ ਦੇਖਿਆ ਉਹਨਾਂ ਨੇ ਤੇ ਉਹ ਮੇਰਾ ਸਾਲਾ ਐਂ ਲੱਗੇ ਹਨੇਰੇ 'ਚ ਵੀ ਖਮਣੀ ਕੀ ਕੁਛ ਤੁਰਿਆ ਆਉਂਦਾ, ਇੱਕ ਡਾਹਣੀਆਂ ਫੜੀਆਂ ਵੀਆਂ ਐਂ। ਉਹਨਾਂ ਦਾ ਜਿੱਧਰ ਨੂੰ ਮੂੰਹ ਹੋਇਆ ਸਾਲਿਆਂ ਡਰਦੇ ਭੱਜ ਗਏ, ਡਰਦੇ ਭੱਜ ਲਏ ਜਾਵੜੇ ਦੇਖ ਕੇ ਉਹਨਾਂ ਨੂੰ ਪਤਾ ਲੱਗਾ ਭੱਜ ਗਏ।
ਠੀਕ ਹੈ ਜੀ। ਹੂੰ।
ਜਾ ਕੇ ਉਹਨਾਂ ਨੇ ਬਈ ਸਾਰਿਆਂ ਨੇ ਸਮਾਨ ਖਾਧਾ, ਗਧੇ ਨੂੰ ਵੀ ਰਾਸ਼ਨ ਮਿਲ ਗਿਆ, ਉੱਥੇ ਛੋਲੇ ਛਾਲੇ ਪਏ ਸੀ, ਖਾ ਕੇ ਤੇ ਉਹ ਆਖਦੇ ਵੀ ਹੁਣ ਨਹੀਂ ਆਉਂਦੇ ਤੇ ਹੁਣ ਆਪਾਂ ਆਰਾਮ ਕਰੀਏ।
ਹੂੰ। ਹੂੰ।
ਅੱਡੋ ਅੱਡੀ ਪੈ ਗਈ, ਬਿੱਲੀ ਪੈ ਗਈ ਮੰਜੇ ਤੇ, ਮੰਜੇ ਤੇ ਬਿੱਲੀ ਐਂ ਪੈ ਗਈ।
ਅੱਛਾ ਜੀ।
ਇਹ ਬਿੱਲੀ ਦੀਆਂ ਅੱਖਾਂ ਰਾਤ ਨੂੰ ਮਿਚਦੀਆਂ ਨਹੀਂ, ਜਾ ਜਾਗਦੀਆਂ ਰਹਿੰਦੀਆਂ।
ਜਾਗਦੀ, ਹਾਂ, ਜਾਗਦੀਆਂ ਨੇ।
ਉਹਨਾਂ ਨੇ ਦੇਖ ਦੂਖ ਕੇ ਜਿਉਂ ਵੱਡੀ ਰਾਤ ਹੋ ਗਈ, ਇੱਕ ਕਹਿੰਦਾ ਵੀ ਇਉਂ ਕਰਕੇ ਚੱਲ ਗਏ, ਹੁਣ ਤਾਂ ਜਿੰਨ ਮੁੜ ਗਈ ਹੋਊ ਆਪਣੇ ਘਰੇ ਨਹੀਂ ਹੁਣ ਚੱਲ, ਹਾਂ ਚੱਲ ਗਏ।
ਠੀਕ ਘਰੇ ਚੱਲ।
ਇਹ ਕਹਿੰਦਾ ਮੇਰੇ ਉਹ ਸਾਲਿਓ ਜਿੰਨ ਜੇ ਹੋਈ ਤਾਂ ਮਾਰ ਦੂ ਸਾਰਿਆਂ ਨੂੰ, ਨਹੀਂ ਯਾਰ ਆਪਾਂ ਚੱਲੋ। ਚੱਲ ਗਏ, ਚੱਲ ਐਂ ਕਰਦੇ ਕਰਦੇ ਹੌਲੀ ਹੌਲੀ ਬਿਲਕੀਆਂ ਲੈਂਦੇ ਲੈਂਦੇ ਤੇ ਬਾਹਰ 'ਚ ਆ ਗਏ।
ਅੱਛਾ ਜੀ।
ਜਿਹੜੀ ਬਣਾਈ ਸੀ ਆਪਦੀ ਕੁਟੀਆ ਜੀ, ਉਹ ਅੰਦਰ ਨਾ ਕੋਈ ਵੜੇ ਜਾਂ ਘਰ ਜਿਹਾ ਬਣਾਇਆ ਸੀ ਅੰਦਰ।
ਹੂੰ।
ਇੱਕ ਸੀਗਾ ਵਿੱਚੋਂ ਦਲੇਰ, ਉਹ ਹੀਆਂ ਜਿਹਾ ਕਰਕੇ ਵੜ ਗਿਆ। ਉਹ ਵੜਿਆ ਜਾਂ ਹੌਲੀ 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 ਜਾਂਦਾ ਜਾਂਦਾ ਤੇ ਬਿੱਲੀ ਦੀਆਂ ਅੱਖਾਂ ਜਗਦੀਆਂ ਦੇਖੀਆਂ ਮੰਜੇ 'ਤੇ।
ਹੂੰ।
ਉਹ ਆਂਹਦਾ ਵੀ ਜਿੰਨ ਤਾਂ ਗਈ ਮੁੜ, ਜਾਂ ਜਿੰਨ ਕੋਈ ਚੀਜ਼ ਭੁੱਲ ਗਈ ਵੀ ਦੇਖਾਂ ਕੀ ਆ।
ਹੂੰ।
ਜਦੋਂ ਉਹ ਨੇੜ ਨੂੰ ਗਿਆ, ਹੌਲੀ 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 ਨੇੜ ਨੂੰ ਜਾ ਕੇ ਤੇ ਐਂ ਹੱਥ ਕੱਢਿਆ ਨਾ, ਬਿੱਲੀ ਦੇ ਨਾਲ ਲੱਗਿਆ ਹੱਥ, ਬਿੱਲੀ ਨੇ ਕਹਿ ਕੇ ਕਹਿ ਕੇ ਉਹਦੇ ਮੂੰਹ ਤੇ ਮਾਰੇ ਪੰਜੇ, ਮੂੰਹ ਛੱਲਤਾ, ਮੈਲਾ ਨਿਕਲਿਆ ਤੇ ਭੱਜ ਲਿਆ ਉਹ।
ਅੱਛਾ ਜੀ।
ਭੱਜ ਜਾਲ ਆਂਹਦਾ ਵੀ ਭੱਜ ਕੇ ਨਿਕਲਿਆ, ਨਿਕਲੋ ਭਰਾਵੋ ਜਿੰਨ ਕੀ ਹੈ, ਜਿੰਨ ਦਾ ਬੱਚਾ ਉਦੋਂ ਵੀ ਭੈੜਾ ਮੇਰੇ ਉਹ ਸਾਲਿਓ। ਮੈਲਾ ਚਾਉਂਦਾ ਜਿੱਧਰ ਨੂੰ ਮੂੰਹ ਹੋ ਗਿਆ ਉੱਧਰੇ ਭੱਜ ਗਏ। ਉਹਨਾਂ ਨੇ ਭਾਈ ਆਪਦਾ ਬੁਢੇਪਾ ਸਾਰਿਆਂ ਨੇ ਕੱਢਿਆ, ਗਧੇ ਨੇ ਵੀ ਕੱਢਿਆ, ਸਾਰਿਆਂ ਨੇ ਗਾਲਾਂ ਕੱਢੀ।
ਸਕੀਮ ਲਾ ਕੇ।